ਕਲਾਨੌਰ ਰੋਡ ਤੇ Amazon company ਦਾ ਇੱਕ ਵਰਕਰ ਆਪਣੀ ਕਲੈਕਸ਼ਨ ਲੈ ਕੇ ਆ ਰਿਹਾ ਸੀ ਤਿੰਨ ਲੱਖ ਪਚਾਸੀ ਹਜ਼ਾਰ ਦੇ ਰੁਪਏ ਦੇ ਨੇੜੇ ਤੇੜੇ, ਜਿਹੜਾ ਉਹ ਅਹ, ਜਦੋਂ ਉੱਥੇ ਕਲਾਨੌਰ ਰੋਡ ਤੇ ਪਹੁੰਚਿਆ ਤਾਂ ਉਹਦੇ ਪਿੱਛੋਂ ਦੋ ਕਾਰ ਵਾਲੇ ਬੰਦੇ ਔਰ ਦੋ ਮੋਟਰਸਾਈਕਲ ਤੇ ਉਹਨਾਂ ਨੇ ਆ ਕੇ ਉਹਨੂੰ ਰੋਕਿਆ। ਉਹਨਾਂ ਕੁੱਟਮਾਰ ਕਰਕੇ ਉਹਦੇ ਕੋਲੋਂ ਅਹ, ਜਿਹੜੇ ਉਹਦੇ ਪੈਸੇ ਆ ਉਹ ਖੋਹ ਕੇ ਲੈ ਗਏ ਤੇ ਸਾਡੇ ਡੀਐਸਪੀ ਗੁਰਦਾਸਪੁਰ ਔਰ ਐਸਐਚਓ ਸਦਰ ਗੁਰਦਾਸਪੁਰ, ਇਹਨਾਂ ਨੇ ਕਾਫੀ ਅਹ, ਮਿਹਨਤ ਨਾਲ ਵਰਕ ਕਰਕੇ ਉਹਨਾਂ ਵਿੱਚੋਂ ਤਿੰਨ ਬੰਦੇ ਜਿਹੜੇ ਅਰੈਸਟ ਕਰ ਰਹੇ ਆ ਕਰ ਉਹਨਾਂ ਵਿੱਚ ਵਰਕਰ ਕਰੀਬ ਦੋ ਲੱਖ ਤੇ ਪਚਾਸੀ ਹਜ਼ਾਰ ਛੇ ਸੌ ਰੁਪਏ ਜਿਹੜੇ ਬਰਾਮਦ ਕੀਤੇ ਜਾ ਚੁੱਕੇ ਆ। ਬਾਕੀ ਇੱਕ ਬੰਦਾ ਜਿਹੜਾ ਉਹ ਹੋਰ ਜਿਹੜਾ ਅਹ, ਨਾਮਜ਼ਦ ਹੈਗਾ ਵਿੱਚ ਤੇ ਉਹ ਅਰੈਸਟ ਕਰਨਾ ਬਾਕੀ ਆ। ਉਹ ਜਲਦੀ ਇਹਨਾਂ ਨੇ ਅਰੈਸਟ ਇੱਕ ਅੱਧੇ ਦਿਨ ਚ ਕਰ ਲੈਣਾ, ਉਹਦੇ ਪਿੱਛੇ ਲੱਗੀ ਆ।
ਸਰ, ਦੋਵੇਂ ਦੋਵੇਂ ਦੋਸਤ ਸੀ ਆਪਸ ਵਿੱਚ ਜੀ?
ਨਹੀਂ, ਦੋਸਤ ਨਹੀਂ ਸੀਗੇ।
ਕੋਈ ਪੁਰਾਣੀ ਰੰਜਿਸ਼ ਹੈਗੀ ਉਹਨਾਂ ਦੀ?
ਨਹੀਂ, ਪੁਰਾਣੀ ਰੰਜਿਸ਼ ਵੀ ਕੋਈ ਸਾਹਮਣੇ ਨਹੀਂ ਆਈ।
ਤੇ ਪਹਿਲੇ ਕੇਸ ਹੈਗੇ ਜੀ ਇਹਨਾਂ ਦੇ ਕੋਈ?
ਪਹਿਲਾਂ ਕੋਈ ਕੇਸ ਨਹੀਂ ਉਹਨਾਂ ਤੇ।
ਸਰ, ਇਹਨਾਂ ਨੂੰ ਪਤਾ ਕਿੱਦਾਂ ਲੱਗਾ ਜੀ ਕਿ ਉਹਦੇ ਕੋਲ ਇੰਨਾ
ਇਹ ਨਾ ਕੋਈ ਇਹਨਾਂ ਨੂੰ ਇਹ ਪਤਾ ਸੀਗਾ ਕਿ Amazon ਦਾ ਵਰਕਰ ਆ ਇਹ ਔਰ ਇਹਦੇ ਕੋਲ ਪੈਸੇ ਹੁੰਦੇ ਆ, ਕਿਉਂਕਿ ਇਹ ਸ਼ਾਮ ਦਾ ਟਾਈਮ ਆ ਤੇ ਇਹਦੇ ਕੋਲ ਜਦੋਂ ਇਹਦੇ ਪਿੱਛੇ ਇਹਨੂੰ ਕਰਾਂ ਰੋਕਾਂਗੇ ਤੇ ਇਹਦੇ ਕੋਲ ਪੈਸੇ ਹੋਣਗੇ।
ਮੈਂ ਤਕਰੀਬਨ ਇਹ ਨਾਲ ਹੀ ਕੰਮ ਕਰਦਾ ਜੀ, ਨਾਲ ਲੜਾਈ ਹੋਈ?
ਨਹੀਂ, ਉਹ ਇਦਾਂ ਦਾ ਕੋਈ ਸਾਡੇ ਇਨਵੈਸਟੀਗੇਸ਼ਨ ਚ ਨਹੀਂ ਸਾਡੇ ਸਾਹਮਣੇ ਆਇਆ।
ਠੀਕ ਹੈ।